ਸਾਈਕਲਾਂ ਦੇ ਪੰਚਰ ਲਗਾ ਰਿਹਾ ਇਹ ਨੌਜਵਾਨ ਕੋਈ ਆਮ ਨੌਜਵਾਨ ਨਹੀਂ, ਬਲਕਿ ਸੋਨ ਤਮਗਾ ਜੇਤੂ ਖਿਡਾਰੀ ਹਰਜੀਤ ਸਿੰਘ ਹੈ, ਜਿਸ ਨੇ ਆਪਣੀ ਖੇਡ ਸਦਕਾ Punjab ਤੋਂ ਜਰਮਨੀ ਤੱਕ ਆਪਣੀ ਪਛਾਣ ਬਣਾਈ। ਫਰੀਦਕੋਟ ਜ਼ਿਲ੍ਹੇ ਦਾ ਸਪੈਸ਼ਲ ਪੈਰਾ ਓਲੰਪਿਕ ਫੁੱਟਬਾਲ ਸੋਨ ਤਮਗਾ ਜੇਤੂ ਖਿਡਾਰੀ ਹਰਜੀਤ ਸਿੰਘ, ਜੋ ਜਰਮਨੀ ਦੇ ਵਿਸ਼ੇਸ਼ ਪੈਰਾ ਓਲੰਪਿਕ ਫੁੱਟਬਾਲ ਮੈਚ ਦੇ ਵਿੱਚ ਸੋਨ ਤਗਮਾ ਜਿੱਤਣ ਤੋਂ ਬਾਅਦ ਵੀ ਅੱਜ ਗੁਰਬਤ ਭਰੀ ਜ਼ਿੰਦਗੀ ਜੀ ਰਿਹਾ ਹੈ। ਮਾਨਸਿਕ ਤੌਰ ਤੇ ਕਮਜ਼ੋਰ ਹੋਣ ਦੇ ਬਾਵਜੂਦ ਘਰ ਅਤੇ ਪਰਿਵਾਰ ਦੀ ਜ਼ਿੰਮੇਵਾਰੀ ਸਮਝਦੇ ਹੋਏ ਰੋਜ਼ੀ ਰੋਟੀ ਦੇ ਲਈ ਹਰਜੀਤ ਸਿੰਘ ਸਾਈਕਲਾਂ ਦੀ ਮੁਰੰਮਤ ਦਾ ਕੰਮ ਕਰਦਾ ਹੈ। ਉਸ ਦੇ ਘਰ ਵਿੱਚ ਪਈਆਂ ਵੱਡੀਆਂ-ਵੱਡੀਆਂ ਟਰੋਫੀਆਂ ਅਤੇ ਸਰਟੀਫਿਕੇਟ ਉਸ ਦੀ ਹਿੰਮਤ ਅਤੇ ਸਫਲਤਾ ਦੀ ਗਵਾਹੀ ਭਰਦੇ ਨੇ। ਉਹ ਮਾਨਸਿਕ ਤੌਰ ਤੇ ਥੋੜਾ ਕਮਜ਼ੋਰ ਜ਼ਰੂਰ ਹੈ, ਪਰ ਸਰੀਰਕ ਤੌਰ ਤੇ ਉਸ ਦਾ ਕੋਈ ਮੁਕਾਬਲਾ ਨਹੀਂ। ਹਰਜੀਤ ਸਿੰਘ ਉਹ ਮਹਾਨ ਫੁੱਟਬਾਲ ਖਿਡਾਰੀ ਹੈ ਜਿਸ ਨੇ ਅੱਜ ਤੱਕ ਖੇਡੇ ਕਿਸੇ ਵੀ ਮੈਚ ਦੇ ਵਿੱਚ ਕਦੇ ਹਾਰ ਨਹੀਂ ਵੇਖੀ। ਝਾਰਖੰਡ, Punjab, ਚੇਨਈ, ਜਰਮਨੀ, ਹਰਜੀਤ ਜਿੱਥੇ ਵੀ ਗਿਆ ਉਥੋਂ ਹੀ ਸੋਨਾ ਲੈ ਕੇ ਵਾਪਸ ਆਇਆ। ਇਹੀ ਵਜ੍ਹਾ ਹੈ ਕਿ ਸਰਕਾਰਾਂ ਵੀ ਉਸ ਨਾਲ ਵੱਡੇ ਵੱਡੇ ਵਾਅਦੇ ਕਰਦੀਆਂ ਰਹੀਆਂ, ਪਰ ਵਾਅਦੇ ਵਫਾ ਕਿਸੇ ਦੇ ਨਾ ਹੋਏ। ਦੁੱਖ ਦੀ ਗੱਲ ਹੈ ਕਿ ਹਰਜੀਤ ਸਿੰਘ ਪ੍ਰਸ਼ਾਸਨ ਅਤੇ ਸਰਕਾਰੀ ਅਣਗਹਿਲੀ ਦਾ ਸ਼ਿਕਾਰ ਹੈ ਅਤੇ ਇਸ ਗੱਲ ਦਾ ਉਸ ਨੂੰ ਮਲਾਲ ਹੈ। ਹਰਜੀਤ ਦੇ ਪਰਿਵਾਰ ਦਾ ਕਹਿਣਾ ਹੈ ਕਿ Punjab ਸਰਕਾਰ ਨੇ ਵਾਅਦਾ ਕੀਤਾ ਸੀ ਕਿ ਜੋ ਵੀ ਓਲੰਪਿਕ ਦੇ ਵਿੱਚ ਸੋਨ ਤਗਮਾ ਜਿੱਤ ਕੇ Punjab ਦਾ ਨਾਮ ਰੌਸ਼ਨ ਕਰੇਗਾ, ਉਸ ਨੂੰ ਸਰਕਾਰ ਵੱਲੋਂ 75 ਲੱਖ ਰੁਪਏ ਅਤੇ ਨੌਕਰੀ ਦਿੱਤੀ ਜਾਵੇਗੀ। ਪਰ ਅੱਜ ਤੱਕ ਹਰਜੀਤ ਦੇ ਪਰਿਵਾਰ ਨੂੰ ਨਾ ਤਾਂ 75 ਲੱਖ ਰੁਪਏ ਮਿਲੇ ਅਤੇ ਨਾ ਹੀ ਉਸ ਨੂੰ ਕੋਈ ਚੰਗੀ ਨੌਕਰੀ ਮਿਲੀ। ਮਜਬੂਰਨ ਰੋਜੀ ਰੋਟੀ ਕਮਾਉਣ ਲਈ ਹਰਜੀਤ ਸਿੰਘ ਇੱਕ ਪੰਚਰ ਦੀ ਦੁਕਾਨ ਤੇ ਸਾਈਕਲ ਮੁਰੰਮਤ ਕਰਦਾ ਹੈ ਅਤੇ ਸਵੇਰੇ ਸ਼ਾਮ ਸਮਾਂ ਕੱਢ ਕੇ ਸਰਕਾਰੀ ਸਕੂਲ ਦੀ ਗਰਾਊਂਡ ਵਿੱਚ ਫੁੱਟਬਾਲ ਦਾ ਅਭਿਆਸ ਵੀ ਕਰਦਾ ਹੈ। ਅੱਜ ਹਰਜੀਤ Punjab ਸਰਕਾਰ ਤੋਂ ਆਪਣਾ ਹੱਕ ਮੰਗ ਰਿਹਾ ਹੈ, ਜਿਸ ਦਾ ਉਹ ਹੱਕਦਾਰ ਹੈ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਹਰਜੀਤ ਸਿੰਘ, ਆਪਣੇ ਬਾਰੇ ਦੱਸੋ, ਹੁਣ ਤੱਕ ਕੀ ਕੀ ਉਪਲਬਧੀਆਂ ਹਾਸਲ ਕੀਤੀਆਂ?
ਮੈਂ ਗੋਲਡ ਮੈਡਲ ਜਿੱਤ ਕੇ ਲੈ ਗਿਆ ਸੀ ਜੀ। ਕਿਸੇ ਨੇ ਮੇਰੀ ਕੋਈ ਬਾਂਹ ਨਹੀਂ ਫੜੀ। ਮੈਂ ਗਰੀਬ ਘਰ ਦਾ ਹੈਗਾ ਜੀ। ਮੈਂ ਸਾਈਕਲ ਤੇ ਇਕੱਲਾ ਜਾਣਾ ਸਕੂਲੇ ਜਾਂਦਾ ਸੀ ਤੇ ਉਹਨਾਂ ਨੇ ਗਰਾਊਂਡ 'ਚ ਵੀ ਮੈਂ ਸਵੇ 5 ਵਜੇ ਜਾਂਦਾ ਸੀ, 7-8 ਵਜੇ ਘਰੇ ਮੁੜਦਾ ਸੀ ਜੀ। ਤੇ ਮੇਰੇ ਗਰੀਬ ਮੈਂ ਸਾਈਕਲ ਪੈਂਚਰ ਲਾਉਂਦਾ ਸਾਈਕਲਾਂ ਦਾ ਜੀ।
ਤੇ ਹੁਣ ਜਿਹੜੇ ਤੁਸੀਂ ਮੈਡਲ ਜਿੱਤੇ, ਕਿਹੜੇ ਕਿਹੜੇ ਮੈਡਲ ਜਿੱਤ ਕੇ ਆਏ, ਕਿੱਥੇ ਕਿੱਥੇ ਜਿੱਤ ਕੇ ਆਏ?
ਮੈਂ 2000 ਚੇਨਈ ਜਿੱਤ ਕੇ ਆਈ, ਝਾਰਖੰਡ ਗਿਆ ਰਿਹਾ, ਗੋਲਡ ਮੈਡਲ ਆਇਆ ਜੀ। ਜਰਮਨੀ ਜਿੱਤ ਕੇ ਆਇਆ ਸੀ ਜੀ।
ਕੋਈ ਮਨ ਦੇ ਵਿੱਚ ਸੀਗਾ ਵੀ ਮੈਂ ਆਹ ਬਣਨਾ ਜਾਂ ਇਹ ਮੈਂ ਨੌਕਰੀ ਕਰਨੀ ਹੈ?
ਕੋਈ ਹੈ ਸੁਪਨਾ ਹੈ ਕੋਈ ਤੋਂ ਅੱਗੇ ਕੀ ਕੀ ਕਰਨਾ ਚਾਹੁੰਦੇ ਹੋ?
ਮੈਨੂੰ ਨੌਕਰੀ ਦਿੱਤੀ ਜਾਵੇ ਸਰਕਾਰ ਵੱਲੋਂ।
ਕਿਹੜੀ ਨੌਕਰੀ ਕਰਨੀ ਹੈ?
ਬਿਜਲੀ ਮਹਿਕਮੇ ਦੀ।
ਓਕੇ। ਕਿਸੇ ਸਰਕਾਰੀ ਦਰਬਾਰੇ ਗਏ ਸੀ? ਕਿਸੇ ਨੇ ਕਿਹਾ ਸੀਗਾ ਵੀ ਹਾਂ, ਤੁਹਾਨੂੰ ਕੁਝ ਤੁਹਾਡੀ ਕੋਈ ਮਦਦ ਕਰਾਂਗੇ?
ਸਰ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ।
ਹੁਣ ਗੁਜ਼ਾਰਾ ਕਿਵੇਂ ਚੱਲ ਰਿਹਾ ਫਿਰ?
ਗੁਜ਼ਾਰਾ ਪੈਂਚਰ ਲਾ ਕੇ ਬਸ ਗੁਜ਼ਾਰਾ ਹੀ ਹੁੰਦਾ। ਸਾਈਕਲ ਤੇ ਜਾਂਦਾ ਇਕੱਲਾ ਹੀ।
ਘਰ 'ਚ ਕੌਣ ਕੌਣ ਹੈ?
ਮੰਮਾ, ਡੈਡੀ, ਮੰਮਾ, ਪਾਪਾ, ਬ੍ਰਦਰ, ਬਸ ਸਿਸਟਰ।
ਪਿਤਾ ਜੀ ਕੀ ਕਰਦੇ ਆ? ਡੈਡੀ?
ਦਿਹਾੜੀਦਾਰ ਕਰਦੇ ਆ ਜੀ। ਮੰਮਾ ਨਰੇਗਾ ਦਾ ਕੰਮ ਕਰਦੇ ਜੀ। ਬਸ ਸਾਰੀ ਜ਼ਿੰਮੇਵਾਰੀ ਮੇਰੇ ਘਰ ਦੀ ਹੈ ਜੀ।
ਬ੍ਰਦਰ ਦਾ ਪੂਰਾ ਸਾਥ ਮਿਲਿਆ? ਬ੍ਰਦਰ ਦਾ ਪੂਰਾ ਸਾਥ ਮਿਲਿਆ?
ਹਾਂਜੀ ਸਰ, ਹਾਂਜੀ ਸਰ।
ਆਉਣ ਜਾਣ ਤੋਂ ਲੈ ਕੇ?
ਹਾਂਜੀ ਹਾਂਜੀ।
ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸਰ ਹੈਪੀ ਹੈ ਜੀ।
ਹੈਪੀ ਜੀ, ਬ੍ਰਦਰ ਬਾਰੇ ਦੱਸੋ, ਹੁਣ ਤੱਕ ਕਿੱਥੇ ਕਿੱਥੇ ਖੇਡ ਕੇ ਆਏ, ਕੀ ਕੀ ਉਪਲਬਧੀਆਂ ਹਾਸਲ ਕੀਤੀਆਂ, ਕਿਹੜੀ ਗੇਮ ਇਹ ਕਿੱਥੇ ਕਿੱਥੇ ਖੇਡ ਕੇ ਆਏ ਆ?
ਇਹ ਸਰ ਮੇਰਾ ਬ੍ਰਦਰ ਹਰਜੀਤ ਸਿੰਘ ਨਾਮ ਹੈ ਇਹਨਾਂ ਦਾ, ਫੁੱਟਬਾਲ ਦਾ ਖਿਡਾਰੀ ਹੈ ਜੀ। ਤੇ ਇਹਨਾਂ ਨੇ 2012 ਚ ਗੇਮ ਸਟਾਰਟ ਕੀਤੀ ਸੀ ਤੇ ਇਹ ਪਹਿਲਾਂ ਬਲਵੀਰ ਸਕੂਲ 'ਚ ਪੜ੍ਹੇ ਸੀ। ਉੱਥੋਂ ਹੌਲੀ ਹੌਲੀ ਖੇਡਦੇ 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 ਤੇ ਮਤਲਬ ਇਹਨਾਂ ਦੇ ਇੱਕ ਸਕੂਲ ਦੇ ਵਿੱਚੋਂ ਬੱਚਾ ਚੁਣਿਆ ਗਿਆ ਵੀ ਫੁੱਟਬਾਲ ਦੇ ਤੌਰ 'ਤੇ। ਇਹਨਾਂ ਦਾ ਪਟਿਆਲੇ ਵਿਖੇ ਇੱਕ ਟਰਾਇਲ ਹੋਇਆ ਸੀ ਛੋਟਾ ਜਿਹਾ। ਉਹ ਟਰਾਇਲ ਕੋਈ ਆਮ ਨਹੀਂ ਸੀ, ਉਹ ਸਪੈਸ਼ਲ ਓਲੰਪਿਕਸ ਦਾ ਟਰਾਇਲ ਸੀ। ਉਹ ਟਰਾਇਲ ਦੇ ਵਿੱਚੋਂ ਇਹਨਾਂ ਨੇ ਭਾਗ ਲਿਆ ਤੇ ਉਹਨਾਂ ਨੇ ਜੋ ਕੋਚ ਵਗੈਰਾ ਸੀ, ਉਹਨਾਂ ਨੇ ਇਹਨਾਂ ਦੀ ਖੇਡ ਨੂੰ ਵੇਖਿਆ ਤੇ ਇਹਨਾਂ ਨੂੰ ਪਹਿਲੇ ਨੰਬਰ 'ਤੇ ਸਿਲੈਕਟ ਕਰ ਲਿਆ ਸਟੇਟ ਦੇ ਲੈਵਲ 'ਤੇ।
ਕਿਹੜੀ ਗੇਮ?
ਫੁੱਟਬਾਲ। ਇਹ ਸਟੇਟ ਦੇ ਲੈਵਲ 'ਚ ਬਾਅਦ 'ਚੋਂ ਇਹਨਾਂ ਦੇ ਸਟੇਟ ਤੋਂ 10-15 ਦਿਨ ਉਹਨਾਂ ਨੇ ਟਾਈਮ ਦਿੱਤਾ, ਫਿਰ ਇਹਨਾਂ ਨੇ ਪ੍ਰੈਕਟਿਸ ਕਰਾਈ। ਉਹਦਾ ਸਾਡੇ ਬਾਬਾ ਫਰੀਦ ਦਾ ਮੇਲਾ ਚੱਲ ਰਿਹਾ ਸੀ, ਅਸੀਂ ਕੁਛ ਨਹੀਂ ਕੀਤਾ, ਇਹਨੂੰ ਬਾਬਾ ਫਰੀਦ ਦੇ ਮੇਲੇ 'ਚ ਸਟੇਟ ਦੀ ਤਿਆਰੀ ਕਰਵਾਈ। ਸਟੇਟ ਦੀ ਤਿਆਰੀ ਕਰਵਾਈ, ਉਹਦਾ ਲੋਕਡਾਊਨ ਦਾ ਸੀ ਤੇ ਇਹਨਾਂ ਦਾ ਸਟੇਟ ਜੋ ਮੋਬਾਈਲ 'ਤੇ ਹੋਈ ਸੀ। ਮੋਬਾਈਲ 'ਤੇ ਇਹ ਜੋ ਵੀ ਆਪਣੇ ਆਹ ਕੋਣ ਵਗੈਰਾ ਰੱਖਦੇ ਸੀ ਸਾਰੇ 2-2 ਮੀਟਰ ਦੇ, 3-3 ਮੀਟਰ ਦੇ, ਉਹ ਉੱਥੋਂ ਸਿਲੈਕਟ ਹੋ ਗਿਆ। ਫਿਰ ਇਹਨਾਂ ਨੂੰ ਇੰਟਰਨੈਸ਼ਨਲ ਲਈ ਚੇਨਈ ਦੇ, ਫਿਰ ਇਹਨਾਂ ਦਾ ਕੈਂਪ ਲੱਗਾ ਝਾਰਖੰਡ, ਉੱਥੋਂ ਕੈਂਪ 'ਚੋਂ ਸਿਲੈਕਸ਼ਨ ਹੋ ਗਏ, ਫਿਰ ਚੇਨਈ ਗਏ। ਚੇਨਈ ਤੋਂ ਇਹਨਾਂ ਦੇ ਇੰਟਰਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਆਇਆ। ਗੋਲਡ ਮੈਡਲ
Punjab ਦੇ ਦੋ ਹੀ ਖਿਡਾਰੀ ਸਿਲੈਕਟ ਹੋਏ ਸੀ?
ਹਾਂਜੀ, Punjab ਦੇ ਦੋ ਖਿਡਾਰੀ, ਫੁੱਟਬਾਲ ਦੀ ਟੀਮ 'ਚੋਂ ਦੋ ਖਿਡਾਰੀ ਹੋਏ। ਇੱਕ ਖਿਡਾਰੀ ਹੈਗਾ ਲੁਧਿਆਣੇ ਦਾ, ਇੱਕ ਜੋ ਕਿ ਮੇਰਾ ਹਰਜੀਤ ਸਿੰਘ ਭਰਾ ਫਰੀਦਕੋਟ ਦਾ ਰਹਿਣ ਵਾਲਾ। ਸਾਨੂੰ ਬਹੁਤ ਹੀ ਖੁਸ਼ੀ ਹੋਈ ਵੀ ਇੰਟਰਨੈਸ਼ਨਲ ਲਈ ਖਿਡਾਰੀ ਮੇਰਾ ਚੁਣਿਆ। ਇੰਟਰਨੈਸ਼ਨਲ ਜਦੋਂ ਖੇਡ ਕੇ ਗੋਲਡ ਮੈਡਲ ਇੰਟਰਨੈਸ਼ਨਲ ਦੇ ਵਿੱਚੋਂ ਆਇਆ ਸਰ। ਫਿਰ ਇਹਨਾਂ ਦਾ 2023 ਦੇ ਵਿੱਚ ਜੂਨ 'ਚ ਸਰਕਾਰ ਨੇ ਇਹਨਾਂ ਨੂੰ ਬਾਹਰ ਭੇਜਿਆ, ਜੋ ਕਿ ਜਰਮਨ ਦੇ ਵਿੱਚ ਓਲੰਪਿਕਸ ਹੋਈਆਂ।
ਫਿਰ ਉੱਥੇ ਕੀ?
ਫਿਰ ਉਹ ਇਹ ਓਲੰਪਿਕਸ ਖੇਡਣ ਗਏ ਸੀ, ਇੱਥੋਂ ਪੂਰੀ ਤਿਆਰੀ ਕਰਵਾ ਕੇ ਭੇਜੀ ਇਹਨਾਂ ਨੇ। ਤੇ ਓਲੰਪਿਕਸ ਖੇਡ ਕੇ ਜਦੋਂ ਹਰਜੀਤ ਸਾਨੂੰ ਦੱਸ ਰਿਹਾ ਸੀ, ਮੈਸੇਜ ਲਾਉਂਦਾ ਸੀ ਵੀ ਹਾਂ ਵੀ ਮੇਰੀ ਵਧੀਆ ਬੈਸਟ ਗੇਮ ਚੱਲ ਰਹੀ ਆ। ਓਲੰਪਿਕਸ ਇਹਨਾਂ ਦੀ 17 ਜੂਨ ਨੂੰ ਹੋਈ ਸੀ। 17 ਜੂਨ ਨੂੰ ਇਹ ਜਿੱਤ ਕੇ ਆਏ ਸੀ, ਉੱਥੋਂ ਗੋਲਡ ਮੈਡਲ ਆਇਆ ਸੀ ਓਲੰਪਿਕਸ ਦੇ ਵਿੱਚ। ਤੇ ਸਾਨੂੰ ਇੰਨੀ ਖੁਸ਼ੀ ਹੋਈ ਸੀ ਵੀ ਭਰਾ ਮੇਰਾ ਬਾਹਰ ਬੈਠਾ ਤੇ ਸਾਨੂੰ ਇੰਨੀ ਕੁ ਖੁਸ਼ੀ ਹੋਈ ਵੀ ਗੋਲਡ ਮੈਡਲ ਪ੍ਰਾਪਤ ਹੋਇਆ।
ਉਸ ਤੋਂ ਬਾਅਦ ਕੋਈ ਸਰਕਾਰੀ ਦਰਬਾਰੇ ਕਿਤੇ ਤੁਸੀਂ ਕੋਈ ਅਪਰੋਚ ਕੀਤੀ?
ਸਰਕਾਰ ਨੇ ਕਾਨਫਰੰਸ ਕੀਤੀ ਸੀ ਇੱਕ ਵਾਰੀ, ਭਗਵੰਤ ਮਾਨ ਸੀ Punjab ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਅਨਾਉਂਸਮੈਂਟ ਕੀਤੇ ਸੀ 75 ਲੱਖ ਨੂੰ ਤੇ ਗੋਲਡ ਮੈਡਲ ਨੂੰ 75 ਲੱਖ, ਜੌਬ ਵਗੈਰਾ, ਪਰ ਹਜੇ ਤੱਕ 1.5 ਸਾਲ ਹੋ ਗਿਆ, ਕੁਛ ਵੀ ਨਹੀਂ ਮਿਲਿਆ।
ਕੋਈ ਨੌਕਰੀ, ਕੋਈ ਪੈਸਾ?
ਨਹੀਂ ਸਰ, ਕੁਛ ਵੀ ਨਹੀਂ।
ਕੀ ਡਿਮਾਂਡ ਕਰਦੇ ਹੋ Punjab ਸਰਕਾਰ ਤੋਂ?
ਸਾਡੀ ਡਿਮਾਂਡ ਇਹ ਆ ਕਿ ਜੋ ਇਹਨਾਂ ਦਾ ਫਲ ਆ, ਉਹ ਇਹਨੂੰ ਮਿਲਣਾ ਚਾਹੀਦਾ ਖਿਡਾਰੀ ਨੂੰ। ਹਰਜੀਤ ਸਿੰਘ ਹੁਣ ਸਾਈਕਲਾਂ ਦਾ ਕੰਮ ਕਰਦੇ।
ਸਾਈਕਲ 'ਚ ਕੀ ਕਰ?
ਸਾਈਕਲ ਵਗੈਰਾ ਪੈਂਚਰ ਵਗੈਰਾ ਲਾਉਂਦੇ ਆ, ਉੱਥੇ ਟਾਇਰਾਂ ਵਗੈਰਾ ਦਾ ਕੰਮ ਲੱਗੇ ਹੋਏ ਆ।
ਤੇ ਕੋਈ ਸਰਕਾਰ ਤੋਂ ਕੋਈ ਲੋਕਲ ਐਮਐਲਏ ਜਾਂ ਕੋਈ ਸੰਤਰੀ ਮੰਤਰੀ, ਕਿਸੇ ਨਾਲ ਕੋਈ ਕਿਸੇ ਨੇ ਆਸ਼ਵਾਸਨ ਦਿੱਤਾ ਸੀ ਵੀ ਹਾਂ?
ਕਿਸੇ ਨੇ ਨਹੀਂ ਸਰ, ਬਸ ਇਦਾਂ ਹੀ ਆ ਵੀ ਹਾਂ ਵੀ ਤੁਹਾਡੇ ਜ਼ਰੂਰ ਤੁਹਾਡੀ ਹੈਲਪ ਕਰਾਂਗੇ, ਜ਼ਰੂਰ ਸਹਾਇਤਾ ਕਰਾਂਗੇ। ਮੈਂ ਸਾਰਿਆਂ ਕੋਲ ਜਾ ਕੇ ਆਉਂਦਾ ਸੀ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ।
ਕੋਈ ਸਰਕਾਰ ਨੇ ਕੋਈ ਰਕਮ ਨਿਰਧਾਰਤ ਕੀਤੀ ਸੀ?
ਹਾਂਜੀ, ਉਹਨਾਂ ਨੇ ਸਰ 75 ਲੱਖ ਰੁਪਈਆ ਗੋਲਡ ਮੈਡਲ।
ਕਿਹੜੀ ਸਰਕਾਰ?
ਸੀਐਮ ਭਗਵੰਤ ਮਾਨ, ਝਾੜੂ ਵਾਲੀ ਸਰਕਾਰ ਨੇ ਸਪੈਸ਼ਲ ਓਲੰਪਿਕਸ ਜਿਹੜਾ ਗੋਲਡ ਲੈ ਕੇ ਆਊਗਾ, ਉਹਨਾਂ ਨੂੰ 75 ਲੱਖ ਰੁਪਏ ਪਾਲਿਸੀ 'ਚ ਸ਼ਾਮਲ ਕੀਤਾ ਸੀ।
ਫਿਰ ਤੁਸੀਂ ਕੋਈ ਉੱਥੋਂ ਤੱਕ ਅਪਰੋਚ ਕੀਤੀ ਸੀ?
ਸਰ, ਉਹ ਫਿਰ ਮਤਲਬ ਕਿ ਉਹ ਕਹਿੰਦੇ ਨਾ ਵੀ ਡਿਲੇ ਪਾ ਗਏ ਕੰਮ, 1.5 ਸਾਲ ਹੋ ਗਿਆ, ਅਜੇ ਤੱਕ ਗੱਲ ਨਹੀਂ ਸੁਣੀ। ਮੈਂ ਚੰਡੀਗੜ੍ਹ ਵੀ ਦੋ ਵਾਰੀ ਗਿਆ ਸੀ, ਉਹਨਾਂ ਨੇ ਕਿਹਾ ਸੀ ਵੀ ਸਿੱਧਾ ਜਾ ਕੇ ਭਗਵੰਤ ਮਾਨ ਨਾਲ ਮਿਲੋ। ਹੁਣ ਸਰ ਮਿਲੂਗਾ ਕਿੱਦਾਂ, ਸਾਨੂੰ ਤਾਂ ਪਤਾ ਵੀ ਨਹੀਂ।
ਵੈਸੇ ਚਲੋ ਉਹ ਸਰਕਾਰੇ ਤਾਂ ਚਲੋ ਨੌਕਰੀ ਜਾਂ ਪੈਸਾ ਨੂੰ ਕੀ ਬ੍ਰਦਰ ਨੂੰ ਅੱਗੇ ਕਿਸ ਤਰ੍ਹਾਂ ਕੀ ਬਣਨਾ ਦੇਖਣਾ ਚਾਹੁੰਦੇ ਹੋ ਤੁਸੀਂ?
ਸਰ ਦੇਖੋ, ਪਲੱਸ 2 ਵੀ ਕਲੀਅਰ ਕਰ ਲਈ, IT we clear ਕਰ ਲਈ ਸਰ, ਹਜੇ ਤੱਕ ਕੋਈ ਵੀ ਨਹੀਂ।
ਦੇਖਿਆ ਗਿਆ ਪੜ੍ਹਾਈ 'ਚ ਬੜਾ ਵਧੀਆ।
ਹਾਂਜੀ, ਪੜ੍ਹਾਈ 'ਚ ਵੀ ਹੈ, ਪਲੱਸ 2 'ਚ ਵੀ ਵਧੀਆ ਨੰਬਰ ਆਏ, 10ਵੀਂ 'ਚ ਵੀ ਵਧੀਆ ਨੰਬਰ ਆਏ। ITI ਲੁਧਿਆਣੇ ਤੋਂ ਕੀਤੀ ਸੀ। ਮੇਰੀ ਮੰਮਾ ਰੋਜ਼ 5 ਵਜੇ ਉਠਾ ਕੇ ਭੇਜਦੇ ਸੀ ਵੀ ਤੁਹਾਡੀ ਬੱਸ ਲੰਘ ਜਾਣੀ ਆ। ਫਿਰ 7 ਵਜੇ ਆਉਂਦੇ ਸੀ, ਫਿਰ ਘਰ ਦਾ ਕੰਮ ਕਰਦੇ ਸੀ। ਹੁਣ ਤੁਸੀਂ ਸਾਡੇ ਘਰ ਦੇ ਹਾਲਤ ਦੇਖ ਲਓ ਕਿੰਨੇ ਮਾੜੇ ਆ ਤੇ ਕਿੰਨੇ ਦੇਖੋ, ਨਾਲੇ ਸਪੈਸ਼ਲ ਬੱਚਾ ਖੇਡ ਕੇ ਆਇਆ, ਗੋਲਡ ਮੈਡਲ ਜਿੱਤ ਕੇ ਆਇਆ, ਕੋਈ ਸਰਕਾਰ ਨੂੰ ਹੋਣਾ ਚਾਹੀਦਾ ਵੀ ਚਲੋ ਗੋਲਡ ਮੈਡਲ ਆਇਆ, ਵੀ ਕੋਈ ਸਾਡੀ ਸਹਾਇਤਾ ਕਰੇ। ਸਾਨੂੰ ਸਰਕਾਰ ਤੋਂ ਬਹੁਤ ਜ਼ਿਆਦਾ ਉਮੀਦ ਆ, ਪਰ ਹਜੇ ਤੱਕ ਸਰਕਾਰ ਨੇ ਸਾਡੀ ਕੋਈ ਬਾਂਹ ਨਹੀਂ ਫੜੀ।
ਫਿਰ ਕੋਚ ਦੀ ਗੱਲ ਕੀਤੀ, ਕਿੱਥੋਂ ਕੋਚਿੰਗ ਮਿਲੀ ਫਿਰ ਇਹਨਾਂ ਨੂੰ?
ਕੋਚਿੰਗ ਸਰ, ਸਪੈਸ਼ਲ ਓਲੰਪਿਕਸ ਜਦੋਂ ਆਏ ਸੀ ਨਾ, ਸਾਨੂੰ ਆਪੇ ਮਤਲਬ ਕਿ ਨਿਊਜ਼ ਦੇਖੀ ਵੀ ਸਪੈਸ਼ਲ ਓਲੰਪਿਕ 4 ਸਾਲ ਬਾਅਦ ਹੁੰਦੀ ਹੈ, ਫਿਰ ਇਹ ਪ੍ਰੈਕਟਿਸ ਸ਼ੁਰੂ ਕਰਵਾਉਣ ਦੀ। ਹਜੇ ਤੱਕ ਇਹਨਾਂ ਦਾ ਕੋਈ ਕੋਚ ਵਗੈਰਾ ਹੈ ਨਹੀਂ।
ਬਿਨਾਂ ਕੋਚ ਤੋਂ?
ਹਾਂਜੀ।
ਇੱਥੋਂ।
ਤੱਕ ਪਹੁੰਚੇ।
ਹਾਂਜੀ।
ਤੇ ਕੀ ਸਰਕਾਰਾਂ ਨੂੰ ਮੰਨਦੇ ਹੋ ਵੀ ਕੋਈ ਅਗਰ ਇਹ, ਜਿਹੜੇ ਪੈਰਾ ਓਲੰਪਿਕ ਵਾਲੇ ਖਿਡਾਰੀ ਆ, ਉਹਨਾਂ 'ਚ ਕਿਤੇ ਕੋਈ
ਸਰਕਾਰ ਨੂੰ ਹੋਣਾ ਚਾਹੀਦਾ ਵੀ ਹੁਣ ਦੇਖੋ ਜੋ ਆਪਣੇ ਖਿਡਾਰੀ ਆ, ਇਹਨਾਂ ਨੂੰ ਕੋਈ ਜੋਬ ਵਗੈਰਾ ਜਾਂ ਇਹਨਾਂ ਨੂੰ ਕੋਈ ਕੋਚ ਵਗੈਰਾ ਦੀ ਸੰਭਾਵਨਾ ਦਿੱਤੀ ਹੈ, ਜਾਂ ਸਕੂਲ 'ਚ ਛੋਟੇ ਜਵਾਕਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ, ਟ੍ਰੇਨਿੰਗ ਦੇ ਸਕਦੇ ਆ। ਹੁਣ ਇਹਨਾਂ ਨੇ ITI ਕੀਤੀ ਹੈ, ਕੋਈ ਬਿਜਲੀ ਮਹਿਕਮੇ 'ਚ ਪੋਸਟ ਵਗੈਰਾ ਹੁੰਦੀ ਆ। ਸਰਕਾਰ ਨੂੰ ਤਾਂਹੀਓ ਤਾਂ ਆਪਣੇ ਜਿਹੜੇ ਖਿਡਾਰੀ ਆ ਉਹ ਹੌਸਲਾ ਹਾਰਦੇ ਆ। ਸਰਕਾਰ ਵੱਡੇ ਖਿਡਾਰੀ ਜਿਵੇਂ ਵੱਡੇ ਤੋਂ ਵੱਡੇ ਜਿਵੇਂ ਉਹਨਾਂ ਦੀ ਪੂਰੀ ਹੈਲਪ ਕਰਦੀ ਆ, ਪਰ ਜਿਹੜੇ ਸਪੈਸ਼ਲ ਬੱਚੇ ਆ ਉਹਨਾਂ ਦੀ ਕੋਈ ਹੈਲਪ ਨਹੀਂ ਕਰਦੀ ਸਰਕਾਰ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹੈ ਸ਼ਮਾ ਸਿੰਘ ਜੀ।
ਹਾਂਜੀ, ਬੇਟੇ ਬਾਰੇ ਦੱਸੋ, ਕਿਸ ਤਰ੍ਹਾਂ ਇਹਨੂੰ ਤੁਸੀਂ ਪਾਲਿਆ, ਪੋਸ਼ਣ ਕੀਤਾ ਔਰ ਕਿਸ ਤਰ੍ਹਾਂ ਇਸ ਗੇਮ ਦੇ ਵਿੱਚ ਲੈ ਕੇ ਆਏ ਤੁਸੀਂ? ਸ਼ੌਕ ਸੀ ਬਚਪਨ ਤੋਂ ਹੀ ਇਹਨੂੰ?
ਮੈਨੂੰ ਬਚਪਨ ਤੱਕ ਸ਼ੌਂਕ ਸੀਗਾ ਜੀ। ਮੈਨੂੰ ਵੀ ਪੂਰਾ ਸ਼ੌਂਕ ਸੀਗਾ ਵੀ ਮੇਰਾ ਬੱਚਾ ਇੱਕ ਹੈਂਡੀਕੈਪ ਹੈਗਾ ਤੇ ਇੱਕ ਮੈਂ ਵੇਖਣਾ ਚਾਹੁੰਦਾ ਸੀ ਆਪਣੇ ਸਿਰ ਤੇ ਸਿਹਰਾ ਵੱਜਦਾ। ਇਹਨੇ ਮੇਰੇ ਲਿਆ ਕੇ ਸਿਹਰਾ ਵੱਜਤਾ ਜੀ। ਮਤਲਬ ਕਿ ਮੈਨੂੰ ਇੰਨਾ ਚਾਅ ਚੜ੍ਹ ਗਿਆ, ਇੰਨਾ ਚਾਅ ਚੜ੍ਹ ਗਿਆ, ਜਦੋਂ ਵੀ ਇਹਨੂੰ ਪਤਾ ਲੱਗਾ ਵੀ ਇਹ ਬਾਹਰਲੇ ਮੁਲਕ ਚੱਲਿਆ, ਕਿ ਸਾਡਾ ਕੋਈ ਟੱਬਰ ਨਹੀਂ ਅੱਜ ਤੱਕ ਕੋਈ ਜਹਾਜ਼ ਦਾ ਮੂੰਹ ਜਾਣੀ ਕਿ ਵੇਖਿਆ ਜਾਂ ਨਾ ਕੋਈ ਚੜ੍ਹਿਆ, ਨਾ ਦਾਦੇ ਪੜਦਾਦੇ ਚੋਂ ਕਿਸੇ ਨੇ। ਜਦੋਂ ਇਹਨਾਂ ਦੇਖਿਆ ਤੇ ਮੇਰੇ ਅੱਖਾਂ ਦੇ ਅੱਥਰੂ ਆ ਗਏ, ਮੇਰੇ ਅੱਖਾਂ ਦੇ ਅੱਥਰੂ ਆਏ ਇੰਨੀ ਖੁਸ਼ੀ ਵਾਲੇ ਕਿ ਮੇਰਾ ਬੇਟਾ ਇੱਕ ਦਿਨ ਆਪਣੇ Punjab ਲਈ, ਆਪਣੇ ਭਾਰਤ ਲਈ ਬੜਾ ਨਾਮ ਰੋਸ਼ਨ ਉੱਚਾ ਤੇ ਸੁੱਚਾ ਕਰੇਗਾ। ਇਹਨੇ ਕੀਤਾ, ਮੇਰੇ ਸਭ ਸੁਪਨੇ ਪੂਰੇ ਕੀਤੇ। ਸਪੈਸ਼ਲ ਓਲੰਪਿਕ ਦੇ ਵਿੱਚੋਂ ਮੈਂ ਆਪਣੇ ਬੇਟੇ ਨੂੰ ਇੱਕੋ ਗੱਲ ਕਹੀ ਸੀ, ਬੇਟਾ ਪਿੱਛੇ ਨਹੀਂ ਵੇਖਣਾ, ਜਿੱਤ ਕੇ ਤੇ ਤਗਮਾ ਪਾ ਕੇ ਤੇ ਆਪਣੇ ਭਾਰਤ ਦੀ ਮਿੱਟੀ ਨੂੰ ਚੁੰਮਣਾ ਆ ਕੇ। ਇਹਨੇ ਉਵੇਂ ਹੀ ਕੀਤਾ। ਮੈਨੂੰ ਇੰਨੀ ਖੁਸ਼ੀ ਹੋਈ, ਇੰਨੀ ਖੁਸ਼ੀ ਹੋਈ ਕਿ ਮੈਂ ਤੁਹਾਨੂੰ ਕੀ ਦੱਸਾਂ। ਇਸ ਬੇਟੇ ਦੇ ਪਿੱਛੇ ਮੈਂ ਦਿਨ ਤੇ ਰਾਤ ਇੱਕ ਕਰ ਦਿੰਦਾ। ਜਿਹਨੇ ਮੈਨੂੰ ਬੁਲਾਉਣਾ, ਉਹਨਾਂ ਦੇ ਘਰੇ ਮੈਨੂੰ ਜ਼ਰੂਰ ਕੰਮ ਕਰਨ ਜਾਣਾ ਪੈਂਦਾ, ਮੈਂ ਆਪਦੇ ਬੇਟੇ ਨੂੰ ਭੇਜਣਾ। ਮੈਨੂੰ ਇੰਨੀ ਖੁਸ਼ੀ ਆ ਕਿ ਮੇਰੀ ਮਿਹਨਤ ਮੈਨੂੰ ਸਫਲਤਾ ਮਿਲੀ ਆ। ਸਭ ਤੋਂ ਜ਼ਿਆਦਾ ਮੈਨੂੰ ਇਹ ਗੱਲ ਸੀਗੀ, ਕਿਆ ਕਹਿੰਦੇ ਨੇ ਵੀ ਆਪਣਾ ਸਪੈਸ਼ਲ ਓਲੰਪਿਕ ਲਈ ਆਖਰੀ ਮੌਕਾ ਸੀਗਾ ਇੱਕੋ ਇੱਕ। ਦਿਨ ਤੇ ਰਾਤ ਇੱਕ ਕਰਕੇ ਇਸ ਮੇਰੇ ਬੇਟੇ ਨੇ ਮੇਰਾ ਸੁਪਨਾ ਅਤੇ ਦੇਸ਼ ਵਾਸੀਆਂ ਦਾ ਨਾਮ ਉੱਚਾ ਕੀਤਾ ਆ, ਆਪਣੇ ਸ਼ਹਿਰ ਦਾ ਤੇ ਆਪਣੇ ਗੋਲਡ ਮੈਡਲ ਲਿਆਉਣ ਦਾ ਮੇਰੇ ਇਹਦੇ ਝੋਲੀ 'ਚ ਪਾਉਣ ਦੇ ਲਈ ਹਰਜੀਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅਤੇ ਕੀ ਆ ਕਿ ਜਿਹੜਾ ਮੇਰਾ ਬੇਟਾ, ਇਹਨੂੰ ਸਰਕਾਰ ਵੱਲੋਂ ਅਤੇ ਸਾਰੀ ਪਬਲਿਕ ਵੱਲੋਂ ਇਹਨੂੰ ਇਹਦਾ ਕੀ ਕਹਿੰਦੇ ਨੇ ਸਿਹਰੇ ਦਾ ਕੁਛ ਨਾ ਕੁਛ ਮਿਲਣਾ ਚਾਹੀਦਾ, ਇਹਨੂੰ ਕੋਈ ਵੀ ਵਾਅਦੇ
ਸਰਕਾਰਾਂ ਨੇ ਵਾਅਦੇ ਕੀਤੇ ਕੀ ਕੀ ਵਾਅਦੇ ਕੀਤੇ?
ਵਾਅਦੇ ਬਹੁਤ ਕੀਤੇ ਆ ਜੀ, ਪਰ ਸਾਡਾ ਕੋਈ ਸੁਪਨਾ ਪੂਰਾ ਨਹੀਂ।
ਕੀ ਸੀਗੇ, ਕੀ ਕਿਹਾ ਸੀ?
ਇੱਕ ਤਾਂ ਇਹਨਾਂ ਨੇ ਕਿਹਾ ਸੀ ਵੀ ਗੋਲਡ ਮੈਡਲ ਦੇਵਾਂਗੇ, ਆ ਗੋਲਡ ਮੈਡਲ ਲੈ ਕੇ ਆਇਆ ਤੇ ਇਹਨੂੰ 75 ਲੱਖ ਰੁਪਈਆ ਦੇਵਾਂਗੇ, ਇੱਕ ਨਾਲ ਹਰਜੀਤ ਸਿੰਘ ਨੂੰ ਨੌਕਰੀ ਦੇਵਾਂਗੇ।
ਫਿਰ?
ਇੱਕ ਸਾਡੇ ਘਰ ਦੇ ਹਾਲਾਤ ਠੀਕ ਨਹੀਂ।
ਮਿਲਿਆ ਕੁਝ?
ਕੁਛ ਨਹੀਂ ਮਿਲਾ। ਸਰਕਾਰ ਨੇ 75 ਲੱਖ ਕਹਿ ਕੇ ਤੇ 75 ਰੁਪਏ ਤੱਕ ਨਹੀਂ ਦਿੱਤੇ।
ਇੱਕ ਪਿਤਾ ਦਾ ਸੁਪਨਾ ਹੁੰਦਾ ਵੀ ਕੁਝ ਬਣਨਾ ਚਾਹਵੇ ਮੇਰਾ ਬੱਚਾ, ਕੋਈ ਡੀਸੀ, ਕਲੈਕਟਰ, ਕੋਈ ਪੁਲਿਸ ਦੇ ਵਿੱਚ ਵੱਡਾ ਅਧਿਕਾਰੀ। ਕਿਸ ਤਰ੍ਹਾਂ ਕੋਈ ਦੇਖਿਆ ਬੱਚੇ ਦਾ ਕੋਈ ਤੁਹਾਡਾ ਸੁਪਨਾ ਹੈ?
ਬਹੁਤ ਆਸ। ਬਹੁਤ ਆਸ ਹੈ ਜੀ, ਬਹੁਤ ਆਸ ਹੈ।
ਕੀ ਬਣਨਾ ਵੇਖਣਾ ਚਾਹੁੰਦੇ ਹੋ?
ਅਸੀਂ ਇਹਨੂੰ ਦੇਖੋ ਜੀ, ਬੱਚੇ ਦੀ ਇੱਕੋ ਹੀ ਸ਼ਿੱਦਾ ਹੁੰਦੀ, ਮੈਂ ਤਾਂ ਜਿਹੜਾ ਕੰਮ 'ਚ ਦੌਰ 'ਚ ਗੁਜ਼ਰ ਚੁੱਕਾ ਹਾਂ।
ਚੰਗੀ ਨੌਕਰੀ।
ਇਹਨੂੰ ਕੋਈ ਚੰਗੀ ਨੌਕਰੀ ਅਤੇ ਕੋਈ ਕੋਚ ਵਗੈਰਾ ਜਾਂ ਕੋਈ ਬਿਜਲੀ ਮਹਿਕਮੇ, Punjab ਪੁਲਿਸ ਦੇ ਵਿੱਚ ਤੇ ਜਾਂ ਰੇਲਵੇ ਦੇ ਵਿੱਚ। ਬਸ ਮੈਂ ਇਹੀ।
ਤੇ ਹੁਣ ਘਰ ਦਾ ਗੁਜ਼ਾਰਾ ਕਿਵੇਂ, ਪੈਂਚਰ ਲਗਾ ਕੇ ਕਰ ਰਹੇ ਹੋ?
ਹਾਂ, ਇਹ ਟਾਈਮ ਨਾਲ ਜ਼ਰਾ ਤੜਕੇ ਜਾ ਜਾ ਵੜਦਾ ਸੀ ਦੁਕਾਨ ਤੇ ਜੀ, ਦੁਕਾਨ ਖੋਲਦਾ ਤੇ ਪੈਂਚਰ ਵਾਲੀ ਦੁਕਾਨ ਤੇ ਲੱਗਾ ਆ ਤੇ ਪੈਂਚਰ ਪੁੰਚਰ ਲਾ ਕੇ ਆਂਦਾ। ਉਦੋਂ ਨੂੰ ਜਦੋਂ ਨੂੰ ਟਾਈਮ ਹੁੰਦਾ ਤੇ ਉਹਦਾ ਮਾਲਕ ਛੁੱਟੀ ਦੇ ਦਿੰਦਾ 5 ਵਜੇ, 4 ਵਜੇ, ਇਹ ਗੇਮ ਖੇਡਣ ਤੁਰ ਜਾਂਦਾ ਜੀ ਸਟੇਡੀਅਮ 'ਚ।
ਕੰਮ ਦੇ ਵਿੱਚੋਂ ਟਾਈਮ ਕੱਢ ਲੈ।
ਕੰਮ ਦੇ ਵਿੱਚ ਟਾਈਮ ਅਗਲੇ ਨੇ ਕਿਹਾ ਹੋਇਆ ਬਈ ਤੈਨੂੰ ਮੈਂ ਟਾਈਮ ਦਊਂਗਾ, ਤੂੰ ਆਪਣੀ ਨੌਕ ਆ ਵੀ ਨਹੀਂ ਗਵਾਣੀ ਗੀ, ਗੇਮ ਵੀ ਨਹੀਂ ਛੱਡਣੀ ਗੀ।
ਤੁਹਾਡੇ ਦੋ ਬੱਚੇ ਨੇ, ਦੋਨੇ ਲਾਇਕ ਨੇ। ਦੂਜਾ ਬੱਚਾ ਵੀ ਖੇਡਦਾ?
ਹਾਂਜੀ, ਦੂਜਾ ਬੱਚਾ ਵੀ ਖੇਡਦਾ ਜੀ, ਉਹ ਬਸ ਥੋੜਾ ਜਿਹਾ ਇਹਦੇ ਕੰਨੀ ਜ਼ਿਆਦਾ ਧਿਆਨ ਦਿੰਦਾ ਜੀ, ਆਪਣੀ ਲਾਈਫ ਕੰਨੀ ਨਹੀਂ ਵੇਂਦਾ। ਸਭ ਤੋਂ ਜ਼ਿਆਦਾ ਉਹਦਾ ਹੀ ਕਰੈਕਟਰ ਹੈ, ਉਹੀ ਇਹਨੂੰ ਗਾਂਹ ਤੋਰਨ ਵਾਲਾ, ਕਰਨ ਵਾਲਾ। ਕੋਈ ਦੇਣ ਨਹੀਂ ਕੋਈ ਵੇਂਦਾ, ਅਗਲਾ ਤੋਰ ਪੈਂਦਾ ਵੀ ਹਾਂ ਹੈਪੀ ਹਰਜੀਤ ਸਿੰਘ।
ਕੀ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਜੀ, ਮੇਰੇ ਬੱਚੇ ਨੂੰ ਵਧੀਆ ਸੋਹਣੀ ਜਿਹੀ ਇੱਕ ਨੌਕਰੀ ਦਿੱਤੀ ਜਾਵੇ ਅਤੇ ਜਿਹੜਾ ਉਹਦਾ ਹੱਕ ਬਣਦਾ ਉਹ ਦਿੱਤਾ ਜਾਵੇ।
ਸਰ, ਇੱਕ ਪੈਰਾ ਓਲੰਪਿਕ ਖਿਡਾਰੀ ਹੈ ਜੋ ਤੁਹਾਡੇ ਕੋਲ ਵੀ ਅਪਰੋਚ ਕੀਤੀ ਸੀ, ਸਰ ਕੀ ਇਹ ਸਰਕਾਰ ਇਸ ਵਾਸਤੇ ਕਰ ਰਹੀ ਹੈ?
ਦੇਖੋ, ਜੋ ਵੀ ਉਹਦੇ ਸੀਗੀਆਂ, ਜੋ ਡਾਕੂਮੈਂਟ ਸੀਗੇ, ਜੋ ਉਹਦੀ ਫਾਈਲ ਸੀ, ਉਹ ਬਣਾ ਕੇ ਸਰਕਾਰ ਨੂੰ ਭੇਜ ਦਿੱਤੀ ਗਈ ਆ। ਉਹਦੇ ਤੇ ਬਹੁਤ ਜਲਦ ਤੋਂ ਜਲਦ, ਕਿਉਂਕਿ ਹੁਣ ਜਿਹੜਾ ਸਪੋਰਟਸ ਡਿਪਾਰਟਮੈਂਟ ਆ ਉਹ ਮੁੱਖ ਮੰਤਰੀ ਸਾਹਿਬ ਕੋਲੇ, ਮੁੱਖ ਮੰਤਰੀ ਸਾਹਿਬ ਬਹੁਤ ਜਲਦ ਇਹ ਤੇ ਫੈਸਲਾ ਕਰਕੇ ਉਹਨੂੰ ਜੋ ਵੀ ਰਾਹਤ ਬਣਦੀ ਉਹਦੀ, ਚਾਹੇ ਉਹਨੂੰ ਕੋਈ ਫੰਡਿੰਗ ਦੇ ਰੂਪ ਦੇ ਵਿੱਚ ਹੈ, ਚਾਹੇ ਉਹਨੂੰ ਕੋਈ ਜੌਬ ਦੇ ਰੂਪ ਦੇ ਵਿੱਚ ਹੈ, ਉਹ ਸਰਕਾਰ ਬਹੁਤ ਜਲਦ ਤੋਂ ਜਲਦ ਉਹਨੂੰ ਦੇਊਗੀ ਤਾਂ ਕਿ ਹੋਰ ਬੱਚਿਆਂ ਨੂੰ ਵੀ ਇਨਕਰੇਜ ਹੋਣ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, ਇਹਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਅਸੀਂ ਪਿੰਡਾਂ ਦੇ ਨੌਜਵਾਨਾਂ ਨੂੰ, ਸ਼ਹਿਰਾਂ ਦੇ ਨੌਜਵਾਨਾਂ ਨੂੰ ਹੋਰ ਪਾਸੋਂ ਕੱਢ ਕੇ ਗਰਾਊਂਡਾਂ ਦੇ ਵਿੱਚ ਲੈ ਕੇ ਆਉਣਾ, ਤਾਂ ਹੀ ਰੰਗਲਾ Punjab ਬਣਨਾ। ਸੋ ਇਹ ਰੰਗਲਾ Punjab ਦਾ ਸਾਡਾ ਹੀਰੋ ਹੋਊਗਾ। ਇਸ ਵਾਸਤੇ ਅਸੀਂ ਬਹੁਤ ਜਲਦ ਜੋ ਵੀ ਇਹਦਾ ਬਣਦਾ, ਉਹਦਾ ਮਾਨ ਸਨਮਾਨ ਉਹ ਸਰਕਾਰ ਕਰੂ।
ਸਰ, ਦੋ ਬੱਚੇ ਨੇ Punjab ਦੇ ਵਿੱਚ ਇਸ ਤਰ੍ਹਾਂ ਦੇ ਜੋ ਇੱਕ ਵਾਰੀ ਵੀ ਓਲੰਪਿਕ ਖੇਡ ਸਕਦੇ ਆ, ਤੇ ਕੀ ਦੋਨਾਂ ਲਈ ਵੀ ਕੁਛ?
ਦੇਖੋ, Punjab ਦੇ ਅੰਦਰ ਇਹ ਕਿਸੇ ਨਾਲ ਇਹ ਨਹੀਂ ਕਿ ਜੇ ਫਰੀਦਕੋਟ ਦਾ ਬੱਚਾ ਤਾਂ ਉਹਨੂੰ ਹੋਰ ਵੀ ਜੇ ਕਿਤੇ ਜੇ ਸ਼ਾਇਦ ਲੁਧਿਆਣੇ ਦਾ ਦੂਜਾ ਲੜਕਾ, ਉਹਨਾਂ ਦੋਨਾਂ ਦੇ ਲਈ ਬਹੁਤ ਜਲਦ ਛੇਤੀ ਮੁੱਖ ਮੰਤਰੀ ਸਾਹਿਬ ਐਲਾਨ ਕਰਨਗੇ ਔਰ ਜੋ ਵੀ ਉਹਨਾਂ ਦਾ ਬਣਦਾ ਹੈ, ਉਹਨਾਂ ਨੂੰ ਮਾਨ ਸਨਮਾਨ ਉਹ ਪੂਰਨ ਰੂਪ 'ਚ ਦਿੱਤਾ ਜਾਊਗਾ, ਕਿਉਂਕਿ
ਇੱਕ ਛੋਟੀ ਜਿਹੀ ਨੌਕਰੀ ਦੀ ਭਾਲ ਮੰਗਦੇ।
ਜੋ ਵੀ ਹੋ ਸਕਦਾ ਹੋਇਆ ਜੀ, ਬਹੁਤ ਛੋਟੀ ਕੋ ਵੱਡੀ ਦੇਵਾਂਗੇ। ਜੇ ਓਲੰਪਿਕ ਜਾਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਜਿੰਨਾ ਕੁ ਉਹਨਾਂ ਦੀ ਐਜੂਕੇਸ਼ਨ ਦੇ ਹਿਸਾਬ ਨਾਲ ਜੋ ਵੀ ਦੇ ਸਕਦੇ ਹੋਏ ਸਰਕਾਰ ਜ਼ਰੂਰ ਦੇ।
ਸਾਈਕਲਾਂ ਦੇ ਪੰਚਰ ਲਗਾ ਰਿਹਾ ਇਹ ਨੌਜਵਾਨ ਕੋਈ ਆਮ ਨੌਜਵਾਨ ਨਹੀਂ, ਬਲਕਿ ਸੋਨ ਤਮਗਾ ਜੇਤੂ ਖਿਡਾਰੀ ਹਰਜੀਤ ਸਿੰਘ ਹੈ, ਜਿਸ ਨੇ ਆਪਣੀ ਖੇਡ ਸਦਕਾ Punjab ਤੋਂ ਜਰਮਨੀ ਤੱਕ ਆਪਣੀ ਪਛਾਣ ਬਣਾਈ। ਫਰੀਦਕੋਟ ਜ਼ਿਲ੍ਹੇ ਦਾ ਸਪੈਸ਼ਲ ਪੈਰਾ ਓਲੰਪਿਕ ਫੁੱਟਬਾਲ ਸੋਨ ਤਮਗਾ ਜੇਤੂ ਖਿਡਾਰੀ ਹਰਜੀਤ ਸਿੰਘ, ਜੋ ਜਰਮਨੀ ਦੇ ਵਿਸ਼ੇਸ਼ ਪੈਰਾ ਓਲੰਪਿਕ ਫੁੱਟਬਾਲ ਮੈਚ ਦੇ ਵਿੱਚ ਸੋਨ ਤਗਮਾ ਜਿੱਤਣ ਤੋਂ ਬਾਅਦ।